ਹਿੰਮਤ ਏ ਮਰਦਾ ਮਦਦ ਏ ਖੁਦਾ, ਇਹ ਗੱਲ ਨੂੰ ਸੱਚ ਕਰ ਵਿਖਾਇਆ ਹੈ ਸ਼ੇਖ ਫ਼ਰੀਦ ਜੀ ਦੀ ਧਰਤੀ ਤੇ ਜੰਮੇ ਇੱਕ ਨੌਜਵਾਨ ਨੇ, ਜਿਸਨੇ ਕਿ ਆਪਣੀ ਕੜੀ ਮਿਹਨਤ ਦੇ ਸਦਕਾ ਅੱਜ ਮਾਪਿਓ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਦਰਅਸਲ ਹਾਲ ਹੀ ਦੇ ਵਿੱਚ IPL ਸ਼ੁਰੂ ਹੋਣ ਜਾ ਰਹੇ ਨੇ ਤੇ ਉਸ IPL ਦੇ ਵਿੱਚ 5.25 ਕਰੋੜ ਰੁਪਏ ਦੇ ਵਿੱਚ ਫਰੀਦਕੋਟ ਦੇ ਰਹਿਣ ਵਾਲੇ ਕ੍ਰਿਕਟਰ ਨਮਨ ਧੀਰ ਨੂੰ ਮੁੰਬਈ ਇੰਡੀਅਨਸ ਦੇ ਵੱਲੋਂ ਖਰੀਦਿਆ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਨਮਨ 2023 ਦੇ ਵਿੱਚ ਮੁੰਬਈ ਇੰਡੀਅਨਸ ਦੀ ਵੱਲੋਂ ਖੇਡਿਆ ਸੀ ਤੇ ਇਸ ਵੇਲੇ ਜਿੱਥੇ ਜਿਵੇਂ ਹੀ ਮਾਪਿਓ ਨੂੰ ਇਸ ਬਾਰੇ ਪਤਾ ਲੱਗਦਾ ਹੈ, ਪੁੱਤ ਦਾ ਫੋਨ ਆਉਂਦਾ ਹੈ, ਤਾਂ ਮਾਪਿਓ ਦਾ ਚਾਅ ਸਾਂਭਿਆ ਨਹੀਂ ਜਾਂਦਾ। ਇੱਥੋਂ ਤੱਕ ਕਿ ਸੱਜਣ ਮਿੱਤਰ ਵੀ ਘਰ ਆ ਕੇ ਵਧਾਈਆਂ ਦੇ ਰਹੇ ਨੇ। ਇੱਥੋਂ ਤੱਕ ਕਿ ਫਰੀਦਕੋਟ ਦੇ ਡੀਸੀ ਦੇ ਵੱਲੋਂ ਵੀ ਮਾਪਿਓ ਨੂੰ ਵਧਾਈ ਦਿੱਤੀ ਗਈ ਹੈ। ਤਾਂ ਕਾਫੀ ਲੰਮੇ ਸਮੇਂ ਤੋਂ ਕ੍ਰਿਕਟ ਦੇ ਵਿੱਚ ਰੁਚੀ ਰੱਖਦਾ ਸੀ ਨਮਨ ਤੇ ਹੌਲੀ-ਹੌਲੀ ਆਪਣੇ ਕੋਚਾਂ ਦੀ ਮਿਹਨਤ ਦੇ ਸਦਕਾ ਅੱਜ ਇਹ ਬੁਲੰਦੀ ਹਾਸਲ ਕੀਤੀ ਹੈ ਕਿ ਆਖਿਰਕਾਰ ਉਸ ਨੂੰ ਮੁੰਬਈ ਇੰਡੀਅਨਸ ਦੇ ਵੱਲੋਂ 5.25 ਕਰੋੜ ਰੁਪਏ ਦੇ ਵਿੱਚ ਖਰੀਦਿਆ ਗਿਆ। ਤਾਂ ਕਿਸ ਕਦਰ ਪਿਤਾ ਆਪਣੇ ਪੁੱਤ ਦੀ ਖੁਸ਼ੀ ਜ਼ਾਹਿਰ ਕਰ ਰਹੇ ਨੇ ਤੇ ਇਸ ਤੋਂ ਇਲਾਵਾ ਹੋਰ ਮੈਂਬਰਾਂ ਦਾ ਤੇ ਡੀਸੀ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਮਰ ਦੇ ਵਿੱਚ ਅੰਦਾਜ਼ 8 ਸਾਲ ਦੀ ਉਮਰ ਦੇ ਵਿੱਚ ਗਰਾਊਂਡ 'ਚ ਆਉਣ ਲੱਗ ਗਿਆ ਸੀ। ਉਰੇ ਗਗਨ ਸੰਧੂ ਕੋਚ ਸੀਗੇ, ਉਹਨਾਂ ਨੂੰ ਇਹ ਬਹੁਤ ਵੱਡੀ ਸ਼ਰਧਾਂਜਲੀ ਹੈ ਤੇ ਅੱਜ ਹੁੰਦੇ ਤਾਂ ਕਿੰਨੇ ਖੁਸ਼ ਹੁੰਦੇ। ਤੇ ਉਹਨਾਂ ਨੇ ਸਾਰੀ ਇਹਨੂੰ ਕੋਚਿੰਗ ਦਿੱਤੀ। ਡਾਕਟਰ ਸਾਹਿਬ ਨੇ ਜੋ ਉੱਪਰ PCA ਦੇ ਵਿੱਚ ਸੀ, ਉਹ ਡਾਕਟਰ ਸਾਹਿਬ ਨੇ ਜ਼ੋਰ ਲਾਇਆ ਬੱਚੇ ਲਈ ਤੇ ਕੁਝ ਬੱਚੇ ਐਫਰਟ ਬੱਚੇ ਦੇ ਵੀ ਸੀ, ਡਾਕਟਰ ਸਾਹਿਬ ਦੇ ਵੀ ਸੀ। ਤੇ ਗਗਨ ਨੂੰ ਮੈਂ ਅੱਜ ਵੀ ਯਾਦ ਕਰਦਾ ਵੀ ਬੱਚੇ ਨਾਲ ਉਹਨੇ ਇੰਨੀ ਮਿਹਨਤ ਕਰੀ ਹੈ ਤੇ ਬੱਚਾ ਇੱਥੇ ਤੱਕ ਮੇਰਾ ਪਹੁੰਚਾਇਆ।
ਨਮਨ ਨਾਲ ਗੱਲ ਹੋਈ ਹੋਣੀ ਹੈ ਜਦੋਂ ਇਹ ਬੋਲੀ ਹੋਈ ਇਸ ਤੋਂ ਬਾਅਦ, ਕਿਸ ਤਰ੍ਹਾਂ?
ਹਾਂਜੀ, ਉਸ ਤੋਂ ਬਾਅਦ ਗੱਲ ਹੋਈ ਨਮਨ ਨਾਲ। ਨਮਨ ਬਹੁਤ ਖੁਸ਼ ਸੀ, ਆਇਆ ਸੀ ਉਹਦਾ ਫੋਨ, ਬੜਾ ਖੁਸ਼ ਸੀ ਉਹ।
ਕੀ ਕਹਿੰਦਾ, ਕਿੱਥੋਂ ਤੱਕ ਜਾਣ ਦਾ ਇਰਾਦਾ ਲੱਗਦਾ?
ਉਹ ਤਾਂ ਕਹਿੰਦਾ ਮੈਂ ਇੰਡੀਆ ਟੀਮ ਤੱਕ ਜਾਣ ਦਾ ਇਰਾਦਾ ਰੱਖਦਾ।
ਨਮਨ ਆਪਣੇ ਫਰੀਦਕੋਟ ਤੋਂ ਹੀ ਆਗੇ ਉਭਰ ਕੇ ਆਏ ਹੈਗੇ ਤੇ ਉਹਨਾਂ ਦੀ ਇਸ ਸ਼ਾਨਦਾਰ ਉਪਲਬਧੀ ਲਈ ਮੈਂ ਉਹਨਾਂ ਨੂੰ ਵਧਾਈ ਦਿੰਦਾ ਹਾਂ। It's a great achievement and ਉਹਨਾਂ ਦੀ ਪੂਰੀ ਟੀਮ, ਉਹਨਾਂ ਦੇ ਪੇਰੈਂਟਸ, ਯਹਾਂ ਦੇ ਕੋਚ ਜਿਨ੍ਹਾਂ ਜਿਨ੍ਹਾਂ ਵੱਲੋਂ ਉਹਨਾਂ ਨੂੰ ਸਵਾਰਾ ਗਿਆ, ਉਹਨਾਂ ਨੂੰ ਉਹ ਵਧਾਈ ਦੇ ਪਾਤਰ ਹੈ। ਤੇ ਇਹ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਕਾफ़ੀ अच्छा काम कर रही है। अभी भी काफ़ी सारे बच्चे ट्रेनिंग ਲੈਂਦੇ ਹੈਗੇ ਐਂਡ I am sure ਕਿ ਇਹ ਜੋ ਜਿਹੜੀ ਉਪਲਬਧੀ ਹੈ, ਉਸ ਤੋਂ ਬਹੁਤ ਸਾਰੇ ਨਮਨ ਬਣ ਕੇ ਆਗੇ ਨਿਕਲਣਗੇ। And I
ਤੁਸੀਂ ਵੀ ਇਸ ਗਰਾਊਂਡ 'ਚ ਖੇਡਦੇ ਹੋ?
Yes, but not as good as Naman. So I once again congratulate him, and I hope that वो इस बार IPL में सबसे ज़्यादा रन बनाए।
ਨਹੀਂ, ਇਸ ਗਰਾਊਂਡ ਲਈ, ਫਰੀਦਕੋਟ ਲਈ, ਸਭ ਲਈ ਇਹ ਬਹੁਤ ਬਹੁਤ ਵੱਡੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ ਕਿ ਬੱਚਾ ਇੱਕ ਉੱਥੋਂ ਤੱਕ ਪਹੁੰਚਿਆ ਹੈ ਜਿਹੜਾ ਮਤਲਬ ਅੱਜ ਤੱਕ ਕੋਈ ਇਹ ਮਾਈਨਰ ਡਿਸਟ੍ਰਿਕਟ ਕੀ ਕਹਿਣਾ ਚਾਹੀਦਾ, ਮਾਲਵੇ ਤੋਂ ਕੋਈ ਨਹੀਂ ਹੋਰ ਬੱਚਾ ਪਹੁੰਚਿਆ, ਤੇ ਇਹ ਬਹੁਤ ਵੱਡੀ ਉਪਲਬਧੀ ਹੈ ਨਮਨ ਦੀ। ਔਰ ਉਹਦੇ ਨਾਲ ਸਾਡੀ ਸਭ ਦੀ ਜਿਹੜਾ ਹੈ ਸਤਰ ਜਿਹੜਾ ਹੈ ਕ੍ਰਿਕਟ ਦਾ ਔਰ ਸਪੈਸ਼ਲੀ ਇਸ ਗਰਾਊਂਡ ਦਾ ਬਹੁਤ ਵੱਧਦਾ ਹੈ। ਨਹੀਂ, ਹੁਣ ਇਸ ਵੇਲੇ ਉਹ IPL ਵਿੱਚ ਮੁੰਬਈ 11 ਲਈ ਪਿਛਲੀ ਵਾਰ ਵੀ ਖੇਡਿਆ, ਪਰ ਲੇਕਿਨ ਐਤਕੀ ਉਹਦੀ ਜਿਹੜੀ ਹੈ, ਕਿਉਂਕਿ ਉਹ ਖੇਡਿਆ ਬਹੁਤ ਅੱਛਾ ਪਿਛਲੀ ਵਾਰੀ, ਐਤਕੀ ਉਹ ਬੋਲੀ ਵਿੱਚ ਪੈ ਗਿਆ। ਪਿਛਲੀ ਵਾਰ ਉਹਨਾਂ ਨੇ ਸਟ੍ਰੇਟ ਇਹਨੂੰ ਲਿਆ ਸੀ, ਉਹਦੇ ਵਿੱਚ ਇਹਨੂੰ 25 ਲੱਖ ਮਿਲ ਰਿਹਾ ਸੀ ਨਾ। ਉਹ ਹੁਣ ਐਤਕੀ ਬੋਲੀ ਵਿੱਚ ਪਿਆ ਤੇ ਉਹ 5.25 ਕਰੋੜ ਤੇ ਜਾ ਕੇ ਉਹਦੀ ਬੋਲੀ, ਉਹਨੇ ਮੁੰਬਈ ਇੰਡੀਅਨਸ ਨੇ ਉਹਨੂੰ ਫਿਰ ਤੋਂ ਖਰੀਦਿਆ। ਨਹੀਂ, ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਮਤਲਬ ਉਹ ਸ਼ੁਰੂ ਤੋਂ ਨਾ ਅੰਡਰ 16 ਸੀ ਜਦ ਇੱਕ ਬੜੇ ਉਸ ਵੇਲੇ ਇੱਕ ਐਸ ਗਰਾਊਂਡ ਤੇ ਉਹਨੇ ਇੱਕ ਦਿਨ ਵਿੱਚ 400 ਰਨ ਮਾਰਿਆ ਅੰਡਰ 476, ਮਤਲਬ ਮੋਰ ਦੈਨ ਪਲੱਸ 400।
476 ਸਰ।
ਔਰ ਸਭ ਤੋਂ ਵੱਡੀ ਗੱਲ ਹੈ, ਉਸ ਤੋਂ 2 ਦਿਨ ਪਹਿਲੇ ਅੰਡਰ 16 ਹੀ ਜਿਹੜਾ ਹੈ ਸ਼ੁਭਮਨ ਗਿੱਲ ਵੀ ਖੇਡਦਾ ਸੀ। ਦੋਨੋਂ ਇਹ ਹਾਨੀ ਨੇ, ਉਹ ਮੋਹਾਲੀ ਲਈ ਖੇਡਦਾ ਸੀ, ਇਹ ਇਹਦੇ ਲਈ ਖੇਡਦਾ ਸੀ। ਬਸ ਥੋੜਾ ਜਿਹਾ ਇਹ ਜ਼ਿਲ੍ਹਾ ਜਿਹੜਾ ਹੈ ਨਾ ਸਾਡਾ ਚੰਡੀਗੜ੍ਹ ਤੋਂ ਦੂਰ ਹੋਣ ਕਰਕੇ ਥੋੜਾ ਜਿਹਾ ਅਸੀਂ ਇਸ ਮਾਮਲੇ ਵਿੱਚ ਸਫਰ ਕਰਦੇ ਹੀ ਕਰਦੇ ਹਾਂ, ਤੇ ਬਸ ਇਸ ਕਰਕੇ ਹੈ। ਨਹੀਂ ਤੇ ਇਹ ਮੇਰਾ ਇਹ ਕਹਿਣਾ ਹੈ ਕਿ ਉਹਦੇ ਬਰਾਬਰ ਦਾ ਸਗੋਂ ਮੇਰਾ ਤੇ ਬੱਚਾ, ਮੈਂ ਤੇ ਉਸ ਤੋਂ ਅੱਛਾ ਸੋਚਦਾ, ਪਰ ਸਿਰਫ ਟਾਈਮ ਦਾ ਗੈਪ ਹੈ। ਮੇਰੇ ਹਿਸਾਬ ਤੇ ਇਹ ਵੀ ਉਸੇ ਲੈਵਲ ਤੇ ਪਹੁੰਚੇਗਾ। ਪਹਿਲੇ ਤੁਸੀਂ ਮੰਨੋ, ਜਦ ਸ਼ੁਰੂ ਵਿੱਚ ਅਸੀਂ ਕਿਵੇਂ ਕਰਦੇ ਸਾਂ ਕਿ ਸਾਡੀ 11 ਜਿਹੜੇ ਨੇ ਇਹ ਬੱਚੇ ਮੈਚਾਂ ਵਾਲੇ ਦਿਨ ਵਿੱਚ ਆ ਜਾਣ, ਕਿਉਂਕਿ ਉਹਨਾਂ ਇੰਟਰਸਟ ਕੈਚ ਔਨ ਨਹੀਂ ਕੀਤਾ ਸੀ, ਕਿਉਂਕਿ ਇੱਕ ਚਲਾ ਗਿਆ, ਫਿਰ ਸਾਰਾ ਜਿਹੜਾ ਹੈ ਮਾਹੌਲ ਬਦਲ ਗਿਆ ਹੈ।
ਵੀ ਨਮਨ ਇਸ ਗਰਾਊਂਡ 'ਚ ਹੀ ਜੰਮਪਲ ਖੇਡਿਆ ਉਹ। ਬੇਸ਼ੱਕ ਉਹਦਾ ਜਨਮ ਅੰਬਾਲੇ ਦਾ, ਪਰ ਜਿੰਨਾ ਉਹਦਾ ਕ੍ਰਿਕਟਿੰਗ ਸਫ਼ਰ ਹੈ ਉਹ ਫਰੀਦਕੋਟ ਤੋਂ ਸ਼ੁਰੂ ਹੋਇਆ ਤੇ ਉਹਦੇ ਫਾਦਰ ਸਾਹਿਬ ਸ਼੍ਰੀ ਨਰੇਸ਼ ਧੀਰ ਜੀ ਸਾਡੇ ਨਾਲ ਦੇ ਨਾਲ ਹੀ ਨੇ। ਇਹ ਉਹ ਫਾਦਰ ਨੇ ਜਿਹੜੇ ਬੱਚਿਆਂ ਨੂੰ, ਕਈ ਫਾਦਰ ਹੁੰਦੇ ਆ ਵੀ ਬੱਚਿਆਂ ਨੂੰ ਗੇਮਾਂ ਤੋਂ ਰੋਕਦੇ ਆ, ਪਰ ਇਹ ਸਕੂਲ ਦੇ ਵਿੱਚੋਂ ਖੁਦ ਛੁੱਟੀ ਦਵਾ ਕੇ ਲਿਆਂਦੇ ਸੀ ਵੀ ਇਹ ਬੱਚਾ ਖੇਲੇ, ਤੇ ਜਿਹਦਾ ਫਲ ਅੱਜ ਇਹਨਾਂ ਦੀ ਮਿਹਨਤ ਦਾ ਇਹਨਾਂ ਨੂੰ ਮਿਲਿਆ। ਬੱਚਾ ਪਹਿਲਾਂ ਇੱਥੋਂ ਫਰੀਦਕੋਟ ਡਿਸਟ੍ਰਿਕਟ ਤੋਂ ਸੈਕਟਰੀ ਸਾਹਿਬ ਦੀ ਰਹਿਨੁਮਾਈ ਹੇਠ ਤੇ ਉਸ ਬੱਚੇ ਨੇ ਡਿਸਟ੍ਰਿਕਟ ਤੋਂ ਸ਼ੁਰੂ ਕੀਤਾ, ਪੰਜਾਬ ਦੀ ਟੀਮ ਵਿੱਚ ਗਿਆ, ਜੂਨੀਅਰ 'ਚ ਗਿਆ, ਫਿਰ ਰਣਜੀ ਟਰੋਫੀ ਖੇਡਿਆ ਜੀ। ਰਣਜੀ ਟਰੋਫੀ ਜਿਹੜੀ ਇੱਕ ਪੰਜਾਬ ਦਾ ਇੱਦਾਂ ਮਾਧਿਅਮ ਹੈ, ਇਹ ਟਰੋਫੀ ਜਿਹ 'ਚ ਮਤਲਬ ਆਲ ਇੰਡੀਆ ਦਾ ਜਿਹੜਾ ਟੂਰਨਾਮੈਂਟ ਆ, ਜਿਹ 'ਚੋਂ ਜਿਹੜੇ ਪਲੇਅਰ ਤਰਾਸ਼ੇ ਜਾਂਦੇ ਆ ਨੈਸ਼ਨਲ ਇੰਟਰਨੈਸ਼ਨਲ ਲੈਵਲ ਲਈ। ਉਸ ਤੋਂ ਬਾਅਦ ਲਾਸਟ ਈਅਰ ਇਹ ਬੱਚਾ ਮੁੰਬਈ ਇੰਡੀਅਨ ਨੇ ਬੇਸ ਪ੍ਰਾਈਸ ਤੇ 20 ਲੱਖ ਰੁਪਏ ਤੇ ਇਹਨੂੰ ਚੱਕਿਆ ਸੀਗਾ, ਪਰ ਇਸ ਸਾਲ ਉਹਦੀ ਬੋਲੀ 'ਚ ਆਇਆ। ਬੋਲੀ ਦੇ ਵਿੱਚ ਉਹ ਫਿਰ ਮੁੰਬਈ ਇੰਡੀਅਨ ਨੇ 5.25 ਕਰੋੜ ਰੁਪਏ ਦਾ ਖਰੀਦਿਆ, ਜਿਸ ਦਾ ਸਾਨੂੰ ਸਾਰੇ ਫਰੀਦਕੋਟੀਆਂ ਨੂੰ ਬਹੁਤ ਮਾਣ ਆ। ਤੇ ਉਹ ਬੱਚਾ ਇਸ ਦੇ ਲਾਇਕ ਵੀ ਸੀ, ਕਿਉਂਕਿ ਜਿੰਨੀ ਉਹ ਬੱਚੇ ਨੇ ਪਰਫਾਰਮੈਂਸ ਕੀਤੀ ਹੈ, ਜੋ ਬੱਚੇ ਨੇ ਮਿਹਨਤ ਕੀਤੀ ਹੈ, ਉਹਦਾ ਫਲ ਉਹਨੂੰ ਹੁਣ ਮਿਲਿਆ ਜੀ।